ਕੀ ਹਾਲ ਚਾਲ ਨੇ ਸਾਰੇ? ਵਧੀਆ ਸਾਰੇ ਦੇ ਕਬੂਤਰ ਕਬਾਤਰ ਕਿੱਦਾਂ, ਠੀਕ ਆ ਵੀ ਮਿੱਤਰੋ? ਅੱਜ ਬਸੰਤ ਵਾ ਤੇ ਪਤੰਗ ਪਤੰਗ ਆ ਆਪਾਂ, ਪਤੰਗ ਪਤੰਗ ਆਪਣੇ ਉੜਦੇ ਪਏ ਆ ਤੇ ਸਾਰੇ ਬਸੰਤ ਮਨਾਓ। ਪਤੰਗ ਪਤੰਗ ਤਾਂ ਇੱਧਰ ਵੀ ਬਹੁਤ ਚੜ੍ਹਦੇ ਪਏ ਆ ਤੇ ਤੁਹਾਨੂੰ ਦਿਖਾਉਂਦੇ ਆ ਪਤੰਗ ਪਤੰਗ ਤੇ ਇੰਜੋਏ ਕਰੋ ਬਸੰਤ।
ਯਾਰ ਮੈਨੂੰ ਪਤਾ
ਯਾਰ ਭਾਈ ਕਹਿੰਦਾ ਪਤੰਗ ਮੁੱਕ ਜਾਣੇ, ਇੰਨੇ ਪਤੰਗ ਪਏ ਆ ਯਾਰ, ਬਹੁਤ ਪਤੰਗ ਆ ਯਾਰ। ਇਹ ਕਹਿੰਦਾ ਭਾਈ ਕਹਿੰਦਾ ਮੁੱਕ ਜਾਣੇ ਪਤੰਗ। ਆ ਵੀ ਭਾਈ ਉਡਾਉਣ ਲੱਗਾ।
ਯਾਰ ਆਪਾਂ ਬੰਦੇ ਵੀ ਤਿੰਨ ਜਾਣੇ ਆ, ਦੇਖ ਤਾਂ।
ਮੈਂ ਥੋੜ੍ਹਾ ਉਡਾਉਣੇ ਆ, ਉਡਾਓ ਤੁਸੀਂ, ਮੈਂ ਇੰਜੋਏ ਕਰਦਾ ਬਲੌਗ ਨੂੰ।
ਸਣੀ ਚਲ ਗਿਆ,
ਲਓ ਜੀ, ਪਤੰਗ ਪਤੰਗ ਸਾਹਮਣੇ ਉੱਧਰ ਉਡਾ ਯਾਰ, ਉਹ ਵਾਲੇ ਕੋਠੇ ਤੇ, ਉਹ ਵਾਲੇ ਕੋਠੇ ਚਲ ਜਾ
ਸਣੀ ਚਲ ਗਿਆ। ਆ ਟੇਪੀ ਨਹੀਂ ਯਾਰ, ਟੇਪੀ
ਯਾਰ, ਥੱਲੇ ਬਾਜਾਂ ਪੈਂਦੀਆਂ ਦੇਸਾਂ ਨੇ ਕੌਣ। ਲਓ ਜੀ, ਪਤੰਗ ਪਤੰਗ ਕਹਿੰਦੇ ਰੱਖੇ ਹੋਏ ਆ।
ਕੋਈ ਵੀ ਨਹੀਂ ਆ।
ਕਹਿੰਦੇ ਮੁੰਡਾ ਕਹਿੰਦਾ ਪਤੰਗ ਪਤੰਗ ਉਡਾਉਣੇ ਆ। ਇੱਕ ਪਤੰਗ ਸਾਡਾ ਕੱਟ ਹੋ ਗਿਆ ਤੇ ਹੁਣ ਦੇਖਦੇ ਆ ਪਤੰਗ ਥੋੜਾ।
ਉਹ ਵੀ ਇੱਕਦਮ ਹੀ ਪੇਚਾ ਪਤਾ ਨੀ ਕਿੱਦਾਂ ਪੈ ਗਿਆ।
ਲਓ ਜੀ, ਹਵਾ ਬਹੁਤ ਸੋਹਣੀ ਚੱਲਦੀ ਆ ਜੀ, ਪਤੰਗ ਉੜ ਗਿਆ ਆਪਣਾ।
ਉਹ ਯਾਰ ਕੀ ਉਹ ਕੱਢੀ ਯਾਰ,
ਕੀ ਕਰ ਦਿੱਤਾ ਹੁਣ,
ਮੈਨੂੰ ਜਨਾ
ਗਲੂੰਝਣ ਪੈ ਗਏ ਯਾਰ, ਉਹ ਨਿਕਲ ਗਏ।
ਲੈ ਯਾਰ
ਚੱਕ ਚੱਕ ਚੱਕ, ਹਾਂ
ਤਾਂ ਖੱਚਾਂ
ਚੱਲ ਚੱਲ, ਹੈ ਨੀ ਬਸ ਖਤਮ ਆ ਹੀ ਆ, ਮਾੜਾ ਜਿਹਾ ਟੋਟਾ ਜਿਹਾ। ਲਓ ਜੀ, ਮੁੰਡੇ ਕਰਦੇ ਆ ਇੰਜੋਏ ਕਹਿੰਦੇ।
ਲੈ ਤਾਂ ਯਾਰ ਮਰੇ ਜੇ
ਆਹ ਦੇਖੋ
ਕੱਲ ਚੜੀ ਜਾਂਦੀ ਅੱਜ।
ਭਾਈ ਹੁਣੀ ਖਿੱਚ ਗਏ ਆ। ਇਹ ਜਿਹਨਾਂ ਨੇ ਪਤੰਗ ਲਿਆ ਕੇ ਦਿੱਤੇ ਹਨਾ, ਉਹਨਾਂ ਦੇ ਲਾਹਨਤਾਂ ਆ। ਕਿਉਂ ਜੀ, ਸਹੀ ਗੱਲ ਨੀ?
ਹੋਰ ਕੀ।
ਸਹੀ ਗੱਲ ਆ। ਪਤੰਗ ਪਤੰਗ ਆਹ ਦੇਖ ਲਓ ਜੀ ਇੱਕ, ਲਓ ਲਓ
ਉਹ ਲੈ ਪਤੰਗ ਤਾਂ ਹੁਣ ਮਿਲੇ ਓਏ,
ਆਹ ਦੇ ਭਾਜੀ ਕਹਿੰਦਾ ਪਤੰਗ ਤਾਂ ਹੁਣ ਮਿਲੇ।
ਹੁਣ ਮਿਲੇ ਆ ਸੱਜੇ ਸੱਜੇ ਦੇ ਕਿੰਨੇ ਹੋਏ ਆ।
ਆਹ ਦੇਖੋ, ਦੱਸੋ ਦੱਸੋ ਭਾਈ ਕਿ ਪਤੰਗ ਕਿਹੜੇ ਸੈੱਟ।
ਓਏ ਇੱਕ ਚੜਾ ਦਿਆ ਉਹ ਹੁਣ ਨਾ ਹੀ ਪਾੜੀ ਉਹ ਤੇ ਪਾੜਿਆ, ਦੇਖੀ ਕਿਦਾਂ ਉਹ ਦੇਖੀ।
ਭਾਈ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ, ਪਤੰਗ ਇਹ ਸੈੱਟ ਨੇ?
ਇਹ ਪਤੰਗ ਤਾਂ ਬਾਬੇ ਗੱਲਬਾਤ ਐਂਡ ਕਰਾਉਂਦੇ ਆ ਪੂਰੀ।
ਅੱਛਾ ਅੱਛਾ,
ਇਹ ਇਹ ਪਤੰਗ ਜਿਹੜੇ ਸਾਨੂੰ ਚਾਹੀਦੇ ਹੁੰਦੇ ਉਹ ਪਤੰਗ ਆ।
ਓਕੇ ਓਕੇ, ਸਹੀ ਹੈ ਸਹੀ ਹੈ, ਓਕੇ ਓਕੇ।
ਟੇਪੀ ਨਹੀਂ ਯਾਰ।
ਉਹ ਪਤੰਗ ਹੀ ਬਹੁਤ ਪਾੜਦਾ ਸ਼ਾਨਾ, ਇਹਨੂੰ ਚੜਾਉਣੇ ਨਾ ਆਉਂਦੇ ਨਹੀਂ।
ਕਹਿੰਦਾ ਚਲੋ
ਤੂੰ ਤੂੰ ਆਇਆ ਕੀ ਕਰਨ ਓਏ? ਐ ਓਏ ਐ ਓਏ
ਆਹ ਦੇਖੋ ਜੀ, ਇੱਧਰ ਕੁੱਖ ਕਹਿਣ ਡਏ ਆ। ਲਓ ਜੀ, ਕਹਿੰਦਾ ਮੁੰਡਾ ਕਹਿੰਦਾ
ਪਤੰਗ ਚੜਾਉਣ ਦਾ ਮਤਲਬ ਆ ਨਾ ਡੋਰ ਲਿਆਂਦੀ ਨਾ ਗੱਟੂ, ਉਹ ਪਤੰਗ ਲਿਆਂਦੇ। ਭਾਵੇਂ ਪਤੰਗ ਲੁੱਟ ਕੇ ਨਾ ਚੜਾ। ਉਹ ਉਹ ਭਾਜੀ ਨੇ ਪਤੰਗ ਚੜਾਇਆ ਉਹਦੇ ਉਹਦੇ ਇਹ ਤਾਂ
ਕਿੱਥੇ ਆ? ਓਏ ਜੀ ਸਾਡੇ ਵਾਲਾ ਜੀ, ਉਹ ਜਿਹੜਾ ਸੇਬੇ ਨਾਲ ਨਹੀਂ ਕੱਟਿਆ ਸੀ।
ਮੈਂ ਕੱਟਿਆ ਸੀ ਜਿਹੜਾ।
ਹਾਂਜੀ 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 ਹਾਂਜੀ, ਇਹ ਉਹੀ ਪਤੰਗ ਆ। ਉਹ ਉਹਨੇ ਮੂਸੇ ਵਾਲੇ ਦੀ ਫੋਟੋ ਲਾਤੀ ਸੀ ਉੱਥੇ, ਪਤੰਗ ਤੇ ਲੱਗੀ ਨਹੀਂ ਸੀ ਹਨਾ।
ਵੱਢ ਇੰਦਰ ਇਹਦਾ ਵੱਡੀ ਪਤੰਗ।
ਗੱਟੂ ਮੌਕਾ ਚੱਲਾ ਵੀ ਆਪਣਾ।
ਨਹੀਂ ਮੁੱਕਦਾ।
ਜਾਣਾ ਪੈਣਾ ਲੈਣ।
ਨਹੀਂ ਮੁੱਕਦਾ। ਹਿਸਾਬ ਨਾਲ ਉਡਾਓ ਯਾਰ ਪਤੰਗ ਤੁਸੀਂ।
ਉਹ ਭਾਈ ਬੰਦਾ ਪਤੰਗੇ ਪਾੜੀ ਜਾਂਦਾ, ਹੁਣ ਅਸੀਂ ਕੀ ਕਰੀਏ?
ਹੁਣ ਚਲੋ ਕੋਈ ਨਹੀਂ।
ਤੂੰ ਤਾਂ ਫਿਰ ਟੇਪੀ ਮਾਰ, ਮਹਿਕਮਾ, ਅਸੀਂ ਕੀ ਕਹਿ।
ਚੱਲ।
ਕੱਢਤੀ ਆ ਡੋਰ।
ਆਹ ਕੀ ਵੇ, ਲਓ ਜੀ।
ਚਲੋ ਹੁਣ ਮੈਂ ਘਰੋਂ ਲਾਉਣਾ, ਦੇਖੀ ਤੇ ਉਹਨਾਂ ਦੇ ਪੜਨਾ।
ਵੜ ਦੇਂਗਾ। ਉਹ ਚੱਲੀਏ ਨਹੀਂ ਪਤੰਗ ਲੈਣ?
ਚੱਲ।
ਨਾ ਰੱਖ ਚ ਖਾ ਜੀ ਹੁਣ।
ਆ ਕੀ ਕੀਤਾ ਓਏ?
ਕੀ ਹੋਇਆ?
ਆ ਲੈ ਲਓ।
ਗੱਠਾਂ ਪਾਤੀਆਂ।
ਆ ਦੱਸੋ ਦੱਸੋ, ਆ ਦੇਖੋ ਡੋਰ ਕਿਹਨੇ ਫੜੀ, ਆ ਦੇਖੋ, ਆ ਦੇਖੋ।
ਫੜ, ਵਲੌਗ ਬਣਾ, ਵਲੌਗ ਤਾਂ ਬਣਾ।
ਡੋਰ, ਉਹ ਡੋਰ ਵਾਲੀ, ਆ ਦੇਖੋ।
ਉਹ ਤੂੰ ਕਿੱਦਾਂ ਛੱਡਣੀ ਓਏ? ਮੈਂ ਆਵਾਂ?
ਭਾਈ ਆ ਆ ਮਾੜਾ ਜਿਹਾ ਗੱਟੂ ਢਿੱਲਾ ਛੱਡਿਓ, ਛੱਡਿਓ, ਛੱਡਿਓ।
ਓ ਆਹੋ।
ਵਧੀਆ। ਆ ਦੇਖਿਆ, ਮੈਂ ਆ ਗਿਆ, ਖੜੀ ਆ ਕਿਹਨੇ ਫੜੀ ਡੋਰ?
ਓਏ ਕਰ ਪੁਲਿਸ ਨੂੰ ਫੋਨ। ਆ ਖੜਾ ਆ, ਮੈਂ ਖੜਦਾ, ਰੁਕ ਜਾ। ਉਹ ਗਿਆਨੀ, ਉਹ ਭੀੜਾ, ਇਹ ਭੀੜਾ ਸੱਚ। ਆਵਾਂ ਮੈਂ? ਆਵਾਂ? ਲੈ ਯਾਰ, ਤੋੜ ਲਾ ਡੋਰ। ਹਾਂ, ਬਹੁਤ ਸੋਹਣੇ।
ਤੋੜਦੀ ਐ
ਨਹੀਂ ਤੋੜਤੀ।
ਤੋ ਕੀ ਹੋਇਆ? ਆ ਖੜਾ ਇਹਦੇ ਨਿਸ਼ਾਨਾ ਸਾਦਾ।
ਇੱਕੋ ਹੀ ਰਹਿ ਗਿਆ।
ਹੋਰ ਹੈ ਨਹੀਂ, ਲੈਣ ਚੱਲੇ ਆ। ਉਹ ਮੁੰਡਾ ਮੁੰਡਾ ਕਹਿੰਦਾ
ਚਲੀਏ ਚਲੀਏ, ਆ ਜਾ।
ਸਕੂਟਰੀ ਲਿਆਵਾਂ ਮੈਂ ਇੱਧਰ ਨੂੰ।
ਇਹ ਆ
ਚਲੋ ਚੱਲੀਏ ਪਤੰਗ।
ਵਾਹ, ਲਓ ਜੀ, ਪਤੰਗ ਪਤੰਗ ਉਡਾਉਂਦੇ ਹੋਏ ਕਹਿੰਦੇ, ਪਤੰਗ ਇੱਕ ਉੱਧਰੋਂ ਉਡਾਉਂਦੇ ਹੋਏ।
ਹੈ ਨਹੀਂ ਵੇਚਾ ਬਹਿ ਗਿਆ।
ਹਾਂ ਦੇਖੋ, ਪਤੰਗ ਪਤੰਗ ਕਹਿੰਦੇ ਆਪਾਂ ਵਾਹਵਾ ਉਡਾਏ ਹੋਏ ਆ। ਇੱਕ ਆਹ ਗੱਟੂ ਲਿਆਂਦਾ ਨਵਾਂ ਧਾਗੇ ਵਾਲਾ, ਦੇਖ ਸਕਦੇ ਹੋ। ਮੁੰਡਾ ਕਹਿੰਦੇ ਪਤੰਗ ਦੀ ਫੁੱਲ ਤਿਆਰੀ ਰੱਖਦਾ ਹੋਇਆ। ਉਹ ਦੇਖੋ ਪਤੰਗ ਆਪਣੇ ਉਹ ਉੜਦੇ ਆ, ਆਪਣਾ ਪਤੰਗ ਆਹ ਵਾਲਾ ਆ। ਸਾਡੇ ਇੰਦਰ ਭਾਈ ਹੁਣ ਪਤੰਗ ਪਤੰਗ
ਤਿਆਰ ਹੋਇਓ ਪੇਚੇ ਲਾਉਣ ਲਈ।
ਕਿੱਦਾਂ
ਤਿਆਰ ਹੋ ਜਾ, ਉਂਗਲੀਆਂ ਤੇ ਟੇਪਾ ਟੁੱਪਾ ਲਪੇਟ ਲਾ।
ਕਾਤੇ ਉਧਰੋਂ ਰੌਲਾ ਜਿਹਾ ਆਇਆ ਹਨਾ।
ਮੋਨੂ ਬੋਲਦਾ ਪਿਆ ਵੰਸ਼ ਨੂੰ।
ਉਹ ਦੇਖੋ, ਉਹ ਦੇਖੋ ਪੇਚਾ, ਦੇਖੋ ਪੇਚਾ ਦਿਖਾਉਣੇ ਤੁਹਾਨੂੰ ਪਹਿਲਾਂ। ਲਓ ਜੀ, ਪੇਚਾ ਚੈੱਕ ਕਰਿਓ।
ਆਈ ਬੋ।
ਲਓ ਮੁੰਡੇ ਨੇ ਕਹਿੰਦੇ ਪਤੰਗ ਕੱਟਤਾ ਮੇਰੇ ਵੀਰਿਓ। ਹੁਣ ਇਹਦਾ ਗਿਆ,
ਟੁੱਟ ਚੱਪ ਖਾ ਗਿਆ।
ਓਹੋ ਚੱਪ ਖਾ ਗਿਆ ਕਹਿੰਦਾ ਪਤੰਗ ਸਾਡਾ ਚੱਪ।
ਉਹ ਨਹੀਂ ਪੇਚਾ ਪੈ ਜਾਣਾ ਓਏ।
ਤੇ ਪਾਇਆ ਮੈਂ ਤੇਰੇ ਇੱਧਰ
ਸਨੀ ਤੈਨੂੰ ਸਨੀ ਤੈਨਾਂ ਕਿੰਨਾ ਪਿਆ?
ਉਹ ਮੇਰਾ
ਹੋਰ ਤਾਂ
ਸਨੀ ਦਾ ਉਹ ਉਹਨਾਂ ਵਿੱਚ ਪਿਆ।
ਉਹ ਇੱਧਰ ਕੱਟ ਲਿਆ ਕੇ ਇੱਧਰ ਆ।
ਆਹ ਦੇਖੋ, ਆਹ ਡੋਰ ਕਿਹਦੀ ਪੈਂਦੀ ਆ?
ਅੱਛਾ ਆਪਣੀ
ਉਹ ਮੁੰਡੇ ਦੀ ਆਪਣੀ। ਆਪਣਾ ਪਤੰਗ ਤਾਂ ਆਹ ਤੇ ਉੜਦਾ ਪਿਆ।
ਨਿਕਲ ਗਿਆ ਪਰਾਂ ਕਰ, ਮੈਂ ਵਿੱਚ ਲਾਵਾਂ।
ਲਓ ਜੀ, ਮੁੰਡਾ ਕਹਿੰਦਾ ਮੈਂ
ਓਏ ਡੋਰ ਕਿੱਦਾਂ ਲਮਕਦੀ ਓਏ।
ਦੇਖ ਸਕਦੇ ਹੋ, ਇਹ ਕਹਿੰਦਾ ਮੈਂ ਕਹਿੰਦੇ ਇੱਧਰਲੇ ਕੋਠੇ ਤੇ ਚੱਲਦੇ ਆ ਹੁਣ। ਪਤੰਗ ਤਾਂ ਕਹਿੰਦੇ ਤਾਰਾਂ ਦਾ ਆਹ ਰੱਸੀਆਂ ਦਾ ਬਹੁਤ ਪੰਗਾ ਜਿਹਾ ਆ, ਕਿਉਂਕਿ ਪਤੰਗ ਤਾਂ ਅੱਜ ਬਹੁਤ ਚੜ੍ਹਦੇ ਪਏ ਆ। ਇੱਕ ਸਾਡਾ ਪਤੰਗ ਉਹ ਫਸਿਆ ਤੇ ਬਾਕੀ ਆਹ ਬੰਦੇ ਆਪਣੇ ਦੋ ਪਤੰਗ ਜਿਹੜੇ ਮੈਂ ਉਡਾਉਂਦੇ ਪਏ ਆ। ਦੇਖੋ ਤੇ ਪਤੰਗ ਆ ਵੀ ਪਤੰਗ ਇੱਕ ਰਹਿ ਗਿਆ ਆਪਣੇ ਕੋਲ, ਬਾਕੀ ਆਪਣੇ ਕੋਲ ਪਤੰਗ ਉੱਦਾਂ ਪਏ ਪਏ ਐਤਕੀ ਵਿਛਾਏ ਵਿਛੂਏ ਨਹੀਂ ਬਾਹਲੇ ਇੰਨੇ। ਇੱਕ ਭਾਜੀ ਆ ਆ। ਹਾਂਜੀ, ਕੁਛ ਬੋਲਣਾ ਚਾਹੋਗੇ? ਬਸੰਤ ਅੱਜ ਕਿੰਨੇ ਕੱਟੇ?
ਬਸੰਤ ਜੀ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਕਿਰਪਾ ਕਰਕੇ ਤੁਸੀਂ ਰਜਾਈਆਂ 'ਚ ਪੈ ਰਹੋ, ਠੰਡ ਬਹੁਤ ਵਾ, ਅਸੀਂ ਤਾਂ ਪਾਗਲ ਵਾ ਚੜਾਉਣ ਲੱਗੇ ਆ। ਸਹੀ ਦੱਸਾਂ
ਚਲੋ ਕੋਈ ਨਹੀਂ।
ਮੈਂ ਤੇ ਜਾਂ ਨਿਆਣਿਆਂ ਨੂੰ ਨਾ ਬਾਹਰ ਕੱਢਿਓ, ਤੁਸੀਂ ਆਪ ਚੜਾ ਸਕਦੇ, ਵੱਡੇ ਚੜਾ ਸਕਦੇ, ਛੋਟਿਆਂ ਨੂੰ ਕੋਠੇ ਨੂੰ ਬਚਾ ਕੇ ਜੀ। ਇਹ ਛੋਟੇ ਨਿਆਣੇ ਪਤਾ ਨਹੀਂ ਹੁੰਦਾ ਜੀ ਛੋਟੇ ਨਿਆਣਿਆਂ ਦਾ।
ਹੋਰ ਕੁਛ? ਹੋਰ ਕੁਛ? ਹਾਂਜੀ ਹਾਂਜੀ।
ਜਿਵੇਂ ਪੇਚਾ ਲੱਗਣ ਲੱਗਾ
ਪੇਚਾ ਦੇਖੋ ਜੀ, ਉਹ ਆਪਣਾ ਪਤੰਗ ਜ਼ੂਮ ਕਰਕੇ ਦਿਖਾਈ। ਆਹ ਦੇਖੋ ਆਪਣਾ ਪਤੰਗ।
ਨਹੀਂ ਥੱਲੇ ਕਰ
ਕਹਿੰਦਾ ਮੁੰਡਾ ਸਨੀ ਦਾ ਪਤੰਗ ਥੱਲੇ ਨੂੰ ਕਰ ਯਾਰ ਆਪਣਾ। ਪਿੱਛੇ ਵੀ ਕਹਿੰਦੇ ਤਿਤਲੀਆਂ ਚੜ ਪਈਆਂ ਨੇ ਦੋ। ਤੇ ਸੋ ਆਹ ਦੇਖੋ, ਸਨੀ ਯਾਰ ਪਤੰਗ ਸਾਈਡ ਰੱਖ ਆਪਣਾ, ਮੈਂ ਤਾਂ ਬਲੌਗ ਬਣਾਉਣਾ।
ਯਾਰ। ਕਾਹਦੇ ਸੁਣੀ ਵਿੱਚ ਲਿਆਈ ਜਾਂਦਾ ਪਤੰਗ ਆਪਣਾ।
ਕਟਾ ਹੋ ਗਿਆ ਤੇਰਾ?
ਸੋ
ਹੋਰ ਕੀ
ਕਿਹਨੇ ਕੱਟਿਆ?
ਤੂੰ ਹੀ ਵੱਢਿਆ
ਚੱਕ ਆਹ ਉਹਨੇ ਕੱਟਿਆ ਨਾ, ਮੇਰੇ ਤਾਂ ਪੇਚਾ ਪਿਆ ਹੀ ਨਹੀਂ ਦਿੰਦਾ।
ਇੰਨਾ ਪੇਚਾ ਪੈ ਕੇ ਗਿਆ ਮੇਰਾ।
ਆਹ ਦੇ ਜਾਂਦੇ
ਪੇਚਾ ਲਾਉਣ ਲੱਗਾ ਥੱਲੇ ਜਾ ਕੇ ਪਤੰਗ ਸੇੜਤਾ ਮੇਰੇ ਪਤੰਗ ਉੱਤੇ।
ਓਹੋ ਆਪਣੇ ਆਪਣੇ ਦੇ ਕਹਿੰਦੇ ਵੱਢੀ ਜਾਂਦੇ ਆ। ਹੁਣ ਭਾਈ ਹੁਣੀ ਡੋਰ ਇਕੱਠੀ ਕਹਿੰਦੇ,
ਉਹ ਵਿਸ਼ਾਲ ਇਹ ਡੋਰ
ਡੋਰ ਇਕੱਠੀ ਕਰਨ ਲੱਗੇ ਕਹਿੰਦੇ
ਗੰਦ ਆ ਤੂੰ ਤੂੰ
ਡੋਰ। ਇਹਨਾਂ ਨੇ ਕਹਿੰਦੇ ਇਸ ਬੰਦੇ ਨੇ ਇਹਦਾ ਹੀ ਪਤੰਗ ਕੱਟ ਦਿੱਤਾ।
ਆਹ ਮੈਂ ਉਹਨਾਂ ਲਾਉਣ ਲੱਗਿਆ, ਉਹਨਾਂ ਲੈ ਗਿਆ।
ਚਲੋ ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ।
ਚਲਾਓ ਤੂੰ ਆਪਣੀ ਹਰੀ ਨਾਲ ਹੁਣ।
ਪੇਚਾ ਲਾਉਣ ਦੇ ਸਾਲਾ ਲਾਇਆ ਤਾਂ ਹੈ, ਮੈਨੂੰ ਤਾਂ ਲਾ।
ਨਹੀਂ ਤੂੰ ਪਤੰਗ ਕੱਟੀ ਜਾਂਦਾ ਉਹਨਾਂ।
ਉਹ ਪਤੰਗ ਤਾਂ ਦੇਖ ਕਿੱਧਰ ਨੂੰ ਜਾਂਦਾ।
ਚਲੋ ਕੋਈ ਨਹੀਂ।
ਡੋਰ ਕਿੱਥੇ ਜਾਂਦੀ ਪਤੰਗ?
ਉਹ ਦੇਖੋ ਪਤੰਗ, ਧੁੱਪ ਨਿਕਲ ਆਈ ਆ।
ਗੁੱਡੇ ਲੈ ਕੇ ਆਵਾਂ ਹੋਰ?
ਦੇਖ ਲਾ।
ਕੋਈ ਚੱਲ ਯਾਰ ਚੱਲੀਏ, ਬਾਅਦ ਚ ਫਿਰ ਆਪਾਂ ਪਤੰਗ ਪਤੰਗ ਲੈ ਕੇ ਆਉਂਦੇ ਹੋਰ ਬਾਅਦ ਚ।
ਆਹ ਦੇਖੋ ਯਾਰ,
ਨਹੀਂ ਖਿੱਚਦੇ।
ਆਹ ਸਾਡੇ ਕੋਲ ਧਾਗਾ ਕੱਟੂ ਆ, ਆਹ ਸਾਡੇ ਕੋਲ ਧਾਗਾ ਕੱਟੂ ਆ ਜੀ। ਸਾਡੀ ਧਾਗਾ ਡੋਰ ਦੇਖ ਸਕਦੇ ਹੋ, ਦਾ ਦਾ ਡੋਰ। ਭਾਈ ਕੋ ਇੱਕੇ ਪਤੰਗ ਰਹਿ ਗਿਆ ਹੁਣ।
ਓਏ ਦੀਪਨ ਦੇ ਦੇ ਵਿੱਚ ਚੜਾਈ ਜਾਊਗਾ।
ਨਹੀਂ ਆ ਹਜੇ।
ਆਹ ਦੇਖੋ ਯਾਰ, ਆਹ ਪੇਚਾ ਪੈਣ ਲੱਗਾ। ਆਹ ਜਿਹੜਾ ਪੇਚਾ ਦੇਖਣ ਵਾਲਾ ਮੇਰੇ ਵੀਡੀਓ, ਦੋਨਾਂ ਕੋ ਸੇਮ ਸੇਮ ਡੋਰ ਵਾ।
ਤੂੰ ਦੇਖ ਲੈ, ਖਾਲੀ ਹੋ ਚੱਲਾ।
ਉਹਨੇ ਕਿਹਾ ਲਾਲਾ ਯਾਰ, ਕਿਉਂ ਨਹੀਂ?
ਉਹ ਨਹੀਂ, ਡੋਰ ਗਿੱਲੀ ਕਰਤੀ, ਡੋਰ ਗਿੱਲੀ ਕਰਤੀ।
ਉਹ ਤੂੰ ਆੜਾ ਆੜਾ ਤੂੰ ਇੰਦਰ, ਆਹ ਵਾਲਾ ਡਾ ਤੂੰ। ਹਾਂ, ਆਹ ਵਾਲਾ ਉਹਨਾਂ ਡਾ।
ਮੈਂ ਆਲਾ ਇੰਨਾ ਉਡਾਉਣਾ ਹੁਣ। ਪਤਾ ਨਹੀਂ ਕਟਾ ਇੰਨਾ ਉਡਾਉਣਾ ਮੈਂ।
ਮੈਂ ਉਡਾਉਣਾ ਫੇ ਤੂੰ ਤੇਰੇ ਕੋਲ ਹੁਣ ਪਤੰਗ
ਲੈ ਕੇ ਆਉਣਾ ਯਾਰ, ਚੱਲੀਏ।
ਚਲੋ ਸਨੀ ਦੇ ਇੱਕ ਖਿੱਚ ਲਾ ਲੈਣਾ।
ਉਹ ਯਾਰ ਮੈਨੂੰ ਉਹਨਾਂ ਲਾ ਲੈਂਦੇ ਹੁਣ।
ਡੋਰ ਵਧਾ ਫਿਰ।
ਲਓ ਜੀ, ਕਹਿੰਦੇ ਪੇਚਾ ਹੋਗਾ ਨਾ ਮੈਨੂੰ ਲਾ ਲੈਂਦੇ। ਲਓ
ਉਹ ਡੋਰ ਬਣਾਈ ਲਪੇਟ ਦੀ ਸੀ ਵਾਲੀ ਫੜਾ, ਮੈਂ ਕਰਾਉਣਾ।
ਓਕੇ, ਚਲੋ ਡੋਰ ਡੂਰ ਲਪੇਟਦੇ ਆ।
ਫੜਾ ਤੁਸੀਂ ਤੂੰ ਆਪਣਾ।